ਵੱਲੋਂ ਸਕੂਲੀ ਵਿਦਿਆਰਥੀਆਂ ਦੀ ਕੁੱਟਮਾਰ ਦੇ ਮਾਮਲੇ ਸਾਹਮਣੇ ਆ ਰਹੇ ਨੇ। ਅਜਿਹਾ ਮਾਮਲਾ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਰਾਮਗੜ੍ਹ ਦੇ ਸਰਕਾਰੀ ਹਾਈ ਸਕੂਲ ਤੋਂ ਸਾਹਮਣੇ ਆਇਆ, ਜਿੱਥੇ ਕਿ ਸਕੂਲ ਦੀ ਪੰਜਾਬੀ ਪੜ੍ਹਾਉਣ ਵਾਲੀ ਅਧਿਆਪਕਾ ਤੇ ਸਕੂਲ ਦੇ ਵਿੱਚ ਪੜ੍ਹਨ ਵਾਲੇ 8ਵੀਂ ਕਲਾਸ ਦੇ ਵਿਦਿਆਰਥੀਆਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦੇ ਗੰਭੀਰ ਦੋਸ਼ ਲੱਗੇ ਨੇ। ਕੁੱਟਮਾਰ ਕਰਨ ਵਾਲੀ ਅਧਿਆਪਕਾ ਵੀ ਇਸੇ ਪਿੰਡ ਰਾਮਗੜ੍ਹ ਦੀ ਰਹਿਣ ਵਾਲੀ ਹੈ। ਕੁੱਟਮਾਰ ਦਾ ਸ਼ਿਕਾਰ ਹੋਏ 8ਵੀਂ ਕਲਾਸ ਦੇ ਦੋਵੇਂ ਵਿਦਿਆਰਥੀ ਤਪਾ ਮੰਡੀ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਦਾਖਲ ਨੇ। ਇਸ ਮਾਮਲੇ ਨੂੰ ਲੈ ਕੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੋਏ ਦੋਵੇਂ ਵਿਦਿਆਰਥੀਆਂ ਨੇ ਆਪਣੀ ਹੱਡ ਬੀਤੀ ਬਿਆਨ ਕੀਤੀ ਹੈ।
ਬੇਟੇ, ਕੀ ਨਾਮ ਹੈ ਤੇਰਾ?
ਮੇਰਾ ਨਾਮ ਦਿਲਪ੍ਰੀਤ ਸਿੰਘ ਆ। ਮੈਂ 8ਵੀਂ ਕਲਾਸ ਦਾ ਵਿਦਿਆਰਥੀ ਹਾਂ। ਮੇਰੇ ਪਿੰਡ ਦਾ ਨਾਮ ਰਾਮਗੜ੍ਹ ਹੈ। ਅਸੀਂ ਪੇਪਰ ਤਲਵੰਡੀੋਂ ਪੇਪਰ ਦੇ ਕੇ ਆ ਰਹੇ ਸੀਗੇ, ਸਾਡਾ ਬੋਰਡ ਆ ਤਲਵੰਡੀ। ਉੱਥੋਂ ਅਸੀਂ ਜਦੋਂ ਆਉਂਦੇ ਸੀਗੇ, ਅਸੀਂ ਰਾਹ 'ਚ ਖੇਡਦੇ ਆਉਂਦੇ ਸੀਗੇ। ਇੱਥੋਂ ਸਾਨੂੰ ਜਦੋਂ ਅਸੀਂ ਉੱਥੋਂ ਉਤਰੇ ਆਏ ਸਕੂਲ 'ਚ ਇੱਥੇ, ਉਦੋਂ ਸਾਨੂੰ ਕਹਿੰਦੇ ਊਂ ਬਿਨਾਂ ਗੱਲ ਤੋਂ ਹੀ ਕੁੱਟਣ ਲੱਗ ਗਏ।
ਕੌਣ ਬੇਟੇ, ਕੀ ਨਾਮ ਹੈ ਉਹਨਾਂ ਦਾ?
ਗਗਨ, ਸਾਡੇ ਹੈੱਡ ਮੈਮ ਪੰਜਾਬੀ ਪੜ੍ਹਾਉਂਦੇ ਸਾਨੂੰ ਹੈ, ਗਗਨਦੀਪ ਆ ਉਹਨਾਂ ਦਾ ਨਾਮ।
ਕਿੱਥੇ ਕਿੱਥੇ ਕੁੱਟਿਆ ਬੇਟੇ ਤੁਹਾਨੂੰ?
ਨਾਲੇ ਲਫੇੜੇ ਲਾਏ ਜੀ, ਨਾਲੇ ਲੱਤ 'ਤੇ ਲੱਕੜ ਦੀ ਫੱਟੀ ਨਾਲ ਕੁੱਟਿਆ।
ਕੀ ਨਾਮ ਹੈ ਬੇਟੇ ਤੇਰਾ?
ਮੇਰਾ ਨਾਮ ਸੁਖਭਾਗ ਸਿੰਘ ਹੈ ਜੀ। ਮੈਂ 8ਵੀਂ ਕਲਾਸ ਦਾ ਵਿਦਿਆਰਥੀ ਹਾਂ। ਅਸੀਂ ਜੀ ਤਲਵੰਡੀ ਪੇਪਰ ਦੇ ਕੇ ਆਉਂਦੇ ਸੀਗੇ ਜੀ ਅਤੇ ਰਾਹ 'ਚ ਹੀ ਸਾਨੂੰ ਜੀ ਸਕੂਲ 'ਚ ਉਤਰਦਿਆਂ ਨੂੰ ਕੁੱਟਿਆ ਜੀ ਫੱਟੀਆਂ ਨਾਲ ਜੀ।
ਕਿਹਨੇ ਕੁੱਟਿਆ ਬੇਟੇ ਤੁਹਾਨੂੰ?
ਗਗਨਦੀਪ ਮੈਡਮ ਨੇ ਜੀ।
ਕਿੱਥੋਂ ਦੇ ਰਹਿਣ ਵਾਲੇ ਆ, ਕਿਹੜੇ ਸਕੂਲ ਦੇ ਬੇਟੇ?
ਰਾਮਗੜ੍ਹ ਹਾਈ ਸਕੂਲ ਦੇ ਆ ਜੀ ਅਤੇ ਜੀ ਰਾਮਗੜ੍ਹ ਦੇ ਰਹਿਣ ਵਾਲੇ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਦੋ ਬੱਚੇ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸਕੂਲ ਅਧਿਆਪਕਾਂ ਵੱਲੋਂ ਸਰ।
ਹਾਂਜੀ, ਸਾਡੇ ਕੋਲ ਪਿੰਡ ਰਾਮਗੜ੍ਹ ਸਰਕਾਰੀ ਹਾਈ ਸਕੂਲ ਦੇ ਵਿੱਚੋਂ ਦੋ ਬੱਚੇ ਖੁਸ਼ਭਾਗ ਸਿੰਘ ਤੇ ਦਿਲਪ੍ਰੀਤ ਸਿੰਘ ਦੀ ਕੁੱਟਮਾਰ ਦੇ ਸੰਬੰਧ ਵਿੱਚ ਮਾਮਲਾ ਆਇਆ ਹੈਗਾ, ਜਿਹਦੇ ਵਿੱਚ ਦੱਸਿਆ ਗਿਆ ਕਿ ਸਕੂਲ ਦੇ ਟੀਚਰ ਨੇ ਉਹਨਾਂ ਨੂੰ ਕੁੱਟਿਆ ਹੈਗਾ ਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਪੜਤਾਲ ਕਰਕੇ ਜਿਹੜੀ ਵੀ ਜੋ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਬਾਈ, ਕੀ ਨਾਮ ਤੁਹਾਡਾ?
ਬਲਕੌਰ ਸਿੰਘ ਹੈ ਜੀ ਮੇਰਾ ਨਾਮ।
ਮਾਮਲਾ ਕੀ ਹੈ ਬਾਈ ਜੀ?
ਮੇਰਾ ਬੱਚਾ ਜੀ 8ਵੀਂ ਕਲਾਸ 'ਚ ਪੜ੍ਹਦਾ ਜੀ ਰਾਮਗੜ੍ਹ। ਇਹਨਾਂ ਨੇ ਜੀ ਮੈਡਮ ਨੇ ਕੁੱਟਿਆ ਗਗਨ ਨੂੰ। ਉਹਦਾ ਕਰਕੇ ਜੀ ਅਸੀਂ ਇੱਥੇ ਤਪੇ ਹਸਪਤਾਲ 'ਚ ਬੱਚੇ ਨੂੰ ਲੈ ਕੇ ਆਏ ਸੀਗੇ ਜੀ। ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਗੁਰਸਿੱਖ ਬੱਚਾ ਜੀ, ਗੁਰਸਿੱਖ ਪਰਿਵਾਰ ਆਪਣਾ। ਕੁਛ ਜੀ ਪਾਰਟੀ ਦਾ ਕਰਕੇ ਉਹ ਬਾਜ ਆਹ ਰੱਖਦੇ ਆਪਣੇ ਵੋਟ ਰਾਜ। ਸਕੂਲਾਂ 'ਚ ਇਹ ਮਸਲੇ ਨਹੀਂ ਹੋਣੇ ਚਾਹੀਦੇ ਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਕਾਰਨ।
ਇਹ ਤੁਹਾਡਾ ਬੱਚਾ ਕਿੱਥੋਂ ਕਿੱਧਰ ਨੂੰ ਆਉਂਦਾ ਸੀ? ਕੀ ਕੀ ਕੁਛ ਮਾਰਿਆ ਉਹਦੇ, ਕਿਉਂ ਕੁੱਟਿਆ ਉਹਨੂੰ?
ਤਲਵੰਡੀ ਪੇਪਰ ਦੇ ਕੇ ਆਇਆ ਸੀਗਾ ਜੀ, ਪਿੰਡ ਰਾਮਗੜ੍ਹ ਸਕੂਲ ਪਹੁੰਚਦੇ ਹੀ ਕੁੱਟਿਆ ਜੀ ਗਗਨ ਮੈਡਮ ਨੇ।
ਹੋਰ ਵੀ ਬੱਚਿਆਂ ਦੀ ਕੁੱਟਮਾਰ ਕੀਤੀ ਹੈ, ਕਾਹਦੇ ਨਾਲ ਕੀਤੀ ਹੈ?
ਫੱਟੀ ਨਾਲ ਕੁੱਟਿਆ ਜੀ, 18 ਬੱਚਿਆਂ ਨੂੰ ਕੁੱਟਿਆ ਜੀ।